Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਤੱਕ ਦੀ ਵੱਡੀ ਖਬਰ, ਪੰਜਾਬ ਦੀ bhagwant mann ਸਰਕਾਰ ਪੰਜਾਬ ਵਿੱਚ ਤਿੰਨ ਹੋਰ ਟੋਲ ਪਲਾਜ਼ੇ ਬੰਦ ਕਰ ਸਕਦੀ ਹੈ। ਮੁੱਖ ਮੰਤਰੀ bhagwant mann ਸਰਕਾਰ ਵੱਲੋਂ ਟੋਲ ਪਲਾਜ਼ਾ ਨੂੰ ਬੰਦ ਕਰਨ ਜਾਂ ਚਲਾਉਣ ਸੰਬੰਧੀ ਲੋਕ ਨਿਰਮਾਣ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ ਹੈ। 14 ਫਰਵਰੀ ਨੂੰ ਇਸ ਦੇ ਬੰਦ ਹੋਣ ਦੇ ਬੋਰਡ ਜਾਂ ਤਾਂ ਲੱਗੇ ਰਹਿਣਗੇ ਜਾਂ ਹਟਾ ਦਿੱਤੇ ਜਾਣਗੇ। ਸੂਤਰਾਂ ਅਨੁਸਾਰ ਪੰਜਾਬ ਦੇ ਮੁੱਖ ਮੰਤਰੀ bhagwant mann ਕਈ ਵਾਰ ਜਨਤਕ ਤੌਰ ਤੇ ਐਲਾਨ ਕਰ ਚੁੱਕੇ ਹਨ ਕਿ ਪੰਜਾਬ ਦੇ ਟੋਲ ਪਲਾਜ਼ੇ ਪਿਛਲੀਆਂ ਸਰਕਾਰਾਂ ਨੇ ਆਪਣੇ ਮਾੜੇ ਇਰਾਦਿਆਂ ਨਾਲ ਲਗਾਏ ਸਨ, ਪਰ ਜਨਤਾ ਦੇ ਹਿੱਤਾਂ ਵਿੱਚ ਉਹ ਇਹ ਸਾਰੇ ਟੋਲ ਪਲਾਜ਼ੇ ਬੰਦ ਕਰ ਦੇਣਗੇ। ਮੁੱਖ ਮੰਤਰੀ ਦੇ ਇਸ ਬਿਆਨ ਨੂੰ ਦੇਖਦੇ ਹੋਏ ਇਹ ਟੋਲ ਪਲਾਜ਼ੇ ਯਕੀਨੀ ਤੌਰ ਤੇ ਬੰਦ ਹੋ ਜਾਣਗੇ। ਪੰਜਾਬ 'ਚ ਟੋਲ ਪਲਾਜ਼ੇ ਬੇਸ਼ੱਕ ਆਪਣੇ ਸਮੇਂ ਅਨੁਸਾਰ ਜਾਂ ਨਿਯਮਾਂ ਅਨੁਸਾਰ ਬੰਦ ਕੀਤੇ ਗਏ ਹਨ, ਪਰ ਸਟੇਟ ਹਾਈਵੇ 24 ਪੰਜਾਬ ਬਲਾਚੌਰ ਦਸੂਹਾ ਤੇ ਸਥਿਤ ਤਿੰਨ ਵੱਖ-ਵੱਖ ਟੋਲ ਪਲਾਜ਼ੇ ਤਕਰੀਬਨ ਇੱਕ ਮਹੀਨੇ ਤੋਂ ਸੁਰਖੀਆਂ ਵਿੱਚ ਹਨ। ਉਹਨਾਂ ਦਾ ਕਾਰਜਕਾਲ 14 ਫਰਵਰੀ 2023 ਨੂੰ ਖਤਮ ਹੋਣ ਜਾ ਰਿਹਾ ਹੈ, ਜਿਸ ਬਾਰੇ ਚੰਡੀਗੜ੍ਹ ਤੋਂ ਦਸੂਹਾ ਵਾਇਆ ਬਲਾਚੌਰ ਨੂੰ ਜਾਂਦੇ ਸਮੇਂ ਪਹਿਲਾ ਟੋਲ ਪਲਾਜ਼ਾ ਮੰਜਾਰੀ, ਦੂਜਾ ਚੱਬੇਵਾਲ ਅਤੇ ਤੀਜਾ ਮਾਨਗੜ੍ਹ ਨੇੜੇ ਦਸੂਹਾ ਹੈ। ਤਕਰੀਬਨ 104.96 ਕਿਲੋਮੀਟਰ ਤੱਕ ਆਉਣ ਜਾਣ ਵਾਲੇ ਵਾਹਨ ਚਾਲਕਾਂ ਨੂੰ ਸੈਂਕੜੇ ਰੁਪਏ ਦਾ ਟੋਲ ਅਦਾ ਕਰਨਾ ਪਿਆ ਹੈ ਅਤੇ ਹੁਣ bhagwant mann ਸਰਕਾਰ ਇਹ ਤਿੰਨੇ ਟੋਲ ਪਲਾਜ਼ੇ 14 ਫਰਵਰੀ ਨੂੰ ਬੰਦ ਕਰ ਸਕਦੀ ਹੈ। ਮੁੱਖ ਮੰਤਰੀ bhagwant mann ਵੱਲੋਂ ਕਿਸਾਨਾਂ ਨਾਲ ਸੰਵਾਦ ਕੀਤਾ ਗਿਆ। ਇਸ ਦੌਰਾਨ ਜਿੱਥੇ bhagwant mann ਨੇ ਕਿਸਾਨਾਂ ਦੀਆਂ ਸਮੱਸਿਆਵਾਂ ਨੂੰ ਸੁਣਦਿਆਂ ਹੱਲ ਕੱਢਣ ਦਾ ਭਰੋਸਾ ਜਤਾਇਆ, ਉੱਥੇ ਹੀ ਆਧੁਨਿਕ ਖੇਤੀ ਤੇ ਵਿਚਾਰ ਵਟਾਂਦਰਾ ਵੀ ਕੀਤਾ ਗਿਆ। ਇਸ ਮੌਕੇ bhagwant mann ਵੱਲੋਂ ਵੱਡਾ ਐਲਾਨ ਕਰਦੇ ਹੋਏ ਮਿੱਲਾਂ ਨੂੰ ਕਿਸਾਨਾਂ ਦੇ ਬਕਾਏ ਜਾਰੀ ਕਰਨ ਦੇ ਹੁਕਮ ਦਿੱਤੇ ਗਏ ਹਨ। ਆਪਣੇ ਸੰਬੋਧਨ ਦੌਰਾਨ ਸੀਐਮ bhagwant mann ਨੇ ਕਿਹਾ ਕਿ ਪੰਜਾਬੀ ਮਿਹਨਤੀ ਕੌਮ ਹੈ ਅਤੇ ਕਿਸਾਨਾਂ ਦੀਆਂ ਫਸਲਾਂ ਨੂੰ ਖਰਾਬ ਨਹੀਂ ਹੋਣ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਇੱਥੇ ਹਰ ਤਰ੍ਹਾਂ ਦੇ ਮਾਹਿਰ ਮੌਜੂਦ ਹਨ ਅਤੇ ਉਹਨਾਂ ਤੋਂ ਸਲਾਹ ਲੈਣ। ਕਿਸਾਨ ਆਪਣੀਆਂ ਸਮੱਸਿਆਵਾਂ ਨੂੰ ਰੱਖਣ ਅਤੇ ਉਹਨਾਂ ਦੀ ਸ਼ਿਕਾਇਤ ਤੇ ਸਰਕਾਰ ਵੱਲੋਂ ਐਕਸ਼ਨ ਲਿਆ ਜਾਵੇਗਾ। ਕਿਸਾਨਾਂ ਨੂੰ ਕੋਈ ਵੀ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ। ਸੰਵਾਦ ਦੌਰਾਨ ਪਿਛਲੀਆਂ ਸਰਕਾਰਾਂ ਤੇ ਤੰਜ ਕੱਸਦੇ ਹੋਏ bhagwant mann ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਪੰਜਾਬ ਨੂੰ ਸਿਰਫ ਲੁੱਟਿਆ ਹੈ। ਪਰਾਲੀ ਨੂੰ ਲੈ ਕੇ ਬੋਲਦੇ ਹੋਏ ਮਾਨ ਨੇ ਕਿਹਾ ਕਿ ਅਸੀਂ ਪਰਾਲੀ ਤੇ ਕੇਂਦਰ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ। 2500 ਰੁਪਏ ਪ੍ਰਤੀ ਏਕੜ ਮੁਆਵਜ਼ੇ ਦੀ ਕੇਂਦਰ ਤੋਂ ਮੰਗ ਕੀਤੀ ਗਈ, ਪਰ ਕੇਂਦਰ ਸਰਕਾਰ ਨੇ ਪ੍ਰਚਾਰ ਕਰਨ ਲਈ ਕਿਹਾ। ਉਹਨਾਂ ਨੇ ਕਿਹਾ ਕਿ ਇਸ ਵਾਰ ਬਾਸਮਤੀ ਦਾ ਰੇਟ ਨਹੀਂ ਘਟਣ ਦਿੱਤਾ ਜਾਵੇਗਾ ਤੇ ਸਾਰਾ ਪੈਸਾ ਪੰਜਾਬ ਸਰਕਾਰ ਦੇਵੇਗੀ। ਕਿਸਾਨਾਂ ਨੂੰ ਦਿੱਤੀ ਜਾ ਰਹੀ ਬਿਜਲੀ ਨੂੰ ਲੈ ਕੇ bhagwant mann ਨੇ ਕਿਹਾ ਕਿ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ 24 ਘੰਟੇ ਬਿਜਲੀ ਦਿੱਤੀ ਹੈ। ਇਸ ਵਾਰ 83% ਵਾਧੂ ਬਿਜਲੀ ਪੈਦਾ ਕੀਤੀ ਗਈ ਹੈ। ਮੁੱਖ ਮੰਤਰੀ bhagwant mann ਦੀ ਅਗਵਾਈ ਹੇਠ ਪੰਜਾਬ ਸਰਕਾਰ ਸਰਕਾਰੀ ਸਕੂਲਾਂ ਵਿੱਚ ਸਰਵੋੱਤਮ ਸਿੱਖਿਆ ਪ੍ਰਣਾਲੀ ਨੂੰ ਸਥਾਪਿਤ ਕਰਨ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਅਤੇ ਇਸ ਉਦੇਸ਼ ਦੀ ਪੂਰਤੀ ਲਈ ਸਰਕਾਰੀ ਸਕੂਲਾਂ ਵਿੱਚ ਹਰ ਸੁਵਿਧਾ ਦੀ ਉਪਲਬਧਤਾ ਨੂੰ ਯਕੀਨੀ ਬਣਾਇਆ ਜਾ ਰਿਹਾ ਹੈ। ਇਹ ਪ੍ਰਗਟਾਵਾ ਪੰਜਾਬ ਦੇ ਸੂਚਨਾ ਤੇ ਲੋਕ ਸੰਪਰਕ, ਨਵੀਂ ਅਤੇ ਨਵਿਆਉਣਯੋਗ ਸ਼ਹਿਰੀ ਵਿਕਾਸ ਤੇ ਮਕਾਨ ਉਸਾਰੀ ਮੰਤਰੀ ਅਮਨ ਅਰੋੜਾ ਨੇ ਪਿੰਡ ਨਾਗਰਾ ਅਤੇ ਜਖੇਪਲ ਚੋਆਸ ਵਿਖੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਨਵੇਂ ਬਣਨ ਵਾਲੇ ਕਲਾਸਰੂਮਾਂ ਦਾ ਨੀਂਹ ਪੱਥਰ ਰੱਖਣ ਉਪਰੰਤ ਕੀਤਾ। ਕੈਬਨਿਟ ਮੰਤਰੀ ਅਮਨ ਅਰੋੜਾ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਹਲਕਾ ਸੁਨਾਮ ਦੇ 7 ਸੀਨੀਅਰ ਸੈਕੰਡਰੀ ਸਕੂਲਾਂ ਵਿੱਚ 13 ਨਵੇਂ ਕਲਾਸਰੂਮ ਬਣਾਉਣ ਲਈ 98 ਲੱਖ ਰੁਪਏ ਦੀ ਰਾਸ਼ੀ ਪ੍ਰਵਾਨ ਕੀਤੀ ਗਈ ਹੈ, ਜਿਸ ਦੀ ਪਹਿਲੀ ਕਿਸ਼ਤ ਵਜੋਂ 39 ਲੱਖ ਰੁਪਏ ਦੀ ਰਾਸ਼ੀ ਜਾਰੀ ਕਰ ਦਿੱਤੀ ਗਈ ਹੈ। ਪੰਜਾਬ ਦੇ ਪਸ਼ੂ ਪਾਲਣ ਅਤੇ ਡੇਅਰੀ ਵਿਕਾਸ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਦੱਸਿਆ ਕਿ ਡੇਅਰੀ ਵਿਕਾਸ ਵਿਭਾਗ ਵੱਲੋਂ ਕਰਵਾਏ ਜਾਂਦੇ ਡੇਅਰੀ ਉੱਦਮ ਸਿਖਲਾਈ ਪ੍ਰੋਗਰਾਮ ਤਹਿਤ ਇਸ ਵਰ੍ਹੇ ਹੁਣ ਤੱਕ 6116 ਕਿਸਾਨਾਂ ਨੇ ਐਡਵਾਂਸ ਡੇਅਰੀ ਫਾਰਮਿੰਗ ਦੀ ਸਿਖਲਾਈ ਪ੍ਰਾਪਤ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਸੂਬੇ ਦੇ 9 ਡੇਅਰੀ ਸਿਖਲਾਈ ਅਤੇ ਵਿਸਤਾਰ ਕੇਂਦਰਾਂ ਰਾਹੀਂ ਪੇਂਡੂ ਨੌਜਵਾਨਾਂ ਨੂੰ ਸਵੈ ਰੋਜ਼ਗਾਰ ਦੇ ਕਾਬਲ ਬਣਾਉਣ ਲਈ 4 ਹਫ਼ਤੇ ਦਾ ਡੇਅਰੀ ਉੱਦਮ ਸਿਖਲਾਈ ਪ੍ਰੋਗਰਾਮ 20 ਫਰਵਰੀ ਤੋਂ ਸ਼ੁਰੂ ਕੀਤਾ ਜਾ ਰਿਹਾ ਹੈ। ਕਿਸਾਨਾਂ ਅਤੇ ਦੁੱਧ ਉਤਪਾਦਕਾਂ ਨੂੰ ਕਿਸਾਨੀ ਦੇ ਨਾਲ ਨਾਲ ਖੇਤੀਬਾੜੀ ਦੇ ਸਹਾਇਕ ਕਿੱਤੇ ਅਪਣਾਉਣ ਦੀ ਅਪੀਲ ਕਰਦਿਆਂ ਉਹਨਾਂ ਨੇ ਦੱਸਿਆ ਕਿ ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਸੂਬਾ ਸਰਕਾਰ ਵੱਲੋਂ ਗੁਣਵੱਤਾ ਭਰਪੂਰ ਦੁੱਧ ਉਤਪਾਦਨ ਲਈ ਸਿਖਲਾਈ ਦੇਣ ਅਤੇ ਡੇਅਰੀ ਕਿੱਤਾ ਸ਼ੁਰੂ ਕਰਨ ਲਈ ਵਿੱਤੀ ਸਹਾਇਤਾ ਸਕੀਮਾਂ ਚਲਾਈਆਂ ਜਾ ਰਹੀਆਂ ਹਨ, ਜਿਨ੍ਹਾਂ ਵਿੱਚ 50% ਤੱਕ ਸਬਸਿਡੀ ਦਿੱਤੀ ਜਾ ਰਹੀ ਹੈ। ਪ੍ਰਧਾਨ ਮੰਤਰੀ ਗਰੀਬ ਕਲਿਆਣ ਯੋਜਨਾ ਤਹਿਤ ਕਾਰਡਧਾਰੀ ਪਰਿਵਾਰਾਂ ਵਿੱਚ ਵੰਡੀ ਜਾਣ ਵਾਲੀ ਕਣਕ ਯੋਜਨਾ ਨੂੰ ਲੱਗੇ ਭਾਰੀ ਕੱਟ ਕਾਰਨ ਪੰਜਾਬ ਭਰ ਦੇ ਡਿਪੂ ਹੋਲਡਰਾਂ 'ਚ ਹਾਹਾਕਾਰ ਮਚ ਗਈ ਹੈ। ਜਾਣਕਾਰੀ ਮੁਤਾਬਿਕ ਸਰਕਾਰ ਵੱਲੋਂ ਕਣਕ ਤੇ ਲਾਏ ਗਏ ਕਰੀਬ 30% ਦੇ ਭਾਰੀ ਕੱਟ ਦੇ ਵਿਰੋਧ ਵਿੱਚ ਵੱਖ-ਵੱਖ ਡਿਪੂ ਹੋਲਡਰ ਐਸੋਸੀਏਸ਼ਨ ਵੱਲੋਂ ਖੁਰਾਕ ਤੇ ਸਿਵਲ ਸਪਲਾਈ ਵਿਭਾਗ ਦੇ ਅਧਿਕਾਰੀਆਂ ਸਮੇਤ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੰਗ ਪੱਤਰ ਸੌਂਪ ਕੇ ਸਮੱਸਿਆ ਦੇ ਤੁਰੰਤ ਹੱਲ ਲਈ ਮੁੱਦਾ ਚੁੱਕਿਆ ਗਿਆ ਹੈ। All India Fair Price Shop Dealer Federation ਦੇ ਪੰਜਾਬ ਪ੍ਰਧਾਨ ਕਰਮਜੀਤ ਸਿੰਘ ਅੜੇਚਾ ਨੇ ਕਿਹਾ ਕਿ ਸਰਕਾਰ ਵੱਲੋਂ ਕਣਕ ਯੋਜਨਾ ਤੇ ਲਾਏ ਗਏ ਕਰੀਬ 30% ਦੇ ਭਾਰੀ ਕੱਟ ਕਾਰਨ ਰਾਸ਼ਨ ਡਿਪੂ ਤੇ ਕਣਕ ਵੰਡਣ ਦੌਰਾਨ ਹਰ ਡਿਪੂ ਹੋਲਡਰਾਂ ਤੇ ਲਾਭਪਾਤਰ ਪਰਿਵਾਰਾਂ ਵਿੱਚ ਭਾਰੀ ਲੜਾਈ ਝਗੜਾ ਹੋਣ ਦੀ ਸੰਭਾਵਨਾ ਹੈ, ਕਿਉਂਕਿ ਜਿਨ੍ਹਾਂ ਪਰਿਵਾਰਾਂ ਨੂੰ ਕਣਕ ਦਾ ਲਾਭ ਨਹੀਂ ਮਿਲੇਗਾ, ਉਹ ਇਸ ਦਾ ਕਸੂਰਵਾਰ ਡਿਪੂ ਹੋਲਡਰਾਂ ਨੂੰ ਠਹਿਰਾਉਂਦੇ ਹੋਏ ਉਹਨਾਂ ਖਿਲਾਫ ਕਈ ਤਰ੍ਹਾਂ ਦੇ ਦੋਸ਼ ਲਾਉਣ ਤੇ ਧਰਨੇ ਦੇਣ ਤੱਕ ਉਤਾਰੂ ਹੋ ਜਾਣਗੇ। ਦੇਸ਼ ਦੇ ਉੱਤਰੀ ਰਾਜਾਂ ਵਿੱਚ ਇੱਕ ਵਾਰ ਫਿਰ ਠੰਡ ਵੱਧ ਸਕਦੀ ਹੈ। ਇੱਕ ਪੱਛਮੀ ਗੜਬੜੀ ਪੂਰਬ ਵੱਲ ਵੱਧ ਰਹੀ ਹੈ, ਜਿਸ ਨਾਲ ਉੱਤਰੀ ਪੱਛਮੀ ਭਾਰਤ ਦੇ ਕਈ ਰਾਜ ਪ੍ਰਭਾਵਿਤ ਹੋਣਗੇ ਤੇ ਤਾਪਮਾਨ ਵਿੱਚ ਗਿਰਾਵਟ ਆਵੇਗੀ। ਮੌਸਮ ਵਿਭਾਗ ਮੁਤਾਬਿਕ ਪੱਛਮੀ ਗੜਬੜੀ ਦੇ ਪ੍ਰਭਾਵ ਹੇਠ ਪੱਛਮੀ ਹਿਮਾਲਿਆ ਖੇਤਰ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼, ਬਰਫ਼ਬਾਰੀ ਦੀ ਸੰਭਾਵਨਾ ਹੈ। ਮੌਸਮ ਵਿਭਾਗ ਮੁਤਾਬਿਕ ਐਤਵਾਰ ਤੋਂ ਬਾਅਦ ਪੱਛਮੀ ਹਿਮਾਲਿਆ ਖੇਤਰ ਵਿੱਚ ਘੱਟ ਮੀਂਹ, ਬਰਫ਼ਬਾਰੀ ਦੇ ਆਸਾਰ ਹਨ। ਪੱਛਮੀ ਗੜਬੜੀ ਦੇ ਲੰਘਣ ਤੋਂ ਬਾਅਦ ਹਵਾ ਦੀ ਦਿਸ਼ਾ ਉੱਤਰ ਪੱਛਮ ਵੱਲ ਹੋਵੇਗੀ, ਜਿਸ ਕਾਰਨ ਅਗਲੇ 2-3 ਦਿਨਾਂ ਦੌਰਾਨ ਦਿੱਲੀ, ਹਰਿਆਣਾ, ਪੰਜਾਬ, ਮੱਧ ਪ੍ਰਦੇਸ਼, ਰਾਜਸਥਾਨ ਅਤੇ ਪੱਛਮੀ ਉੱਤਰ ਪ੍ਰਦੇਸ਼ਾਂ ਵਿੱਚ ਤਾਪਮਾਨ ਵਿੱਚ ਗਿਰਾਵਟ ਆ ਸਕਦੀ ਹੈ ਅਤੇ ਠੰਡ ਵਧਣ ਦੀ ਸੰਭਾਵਨਾ ਹੈ।
ਹੁਣ ਅਸੀਂ ਫੈਸਲਾ ਕਰ ਲਿਆ, ਨੀਤਾਂ ਨੂੰ ਮੁਰਾਦਾਂ ਨੇ, ਕੋਈ ਇਹਦੇ ਨਾਲ ਫਰਕ ਨਹੀਂ ਪੈਂਦਾ, ਸਾਰੇ ਦੇ ਸਾਰੇ ਪੈਸੇ ਪੰਜਾਬ ਸਰਕਾਰ ਦੇਊਗੀ। ਸਾਰੇ ਪੰਜਾਬ 'ਚ ਆਪਾਂ ਅੰਡਰਗਰਾਉਂਡ ਪਾਈਪਾਂ ਪਾਵਾਂਗੇ, ਕੋਈ ਪੈਸਾ ਨਹੀਂ ਲਵਾਂਗੇ ਅਸੀਂ। ਸਾਰੇ ਪੰਜਾਬ 'ਚ ਅੰਡਰਗਰਾਉਂਡ ਪਾਈਪਾਂ, ਜਿੱਥੇ ਪਹਿਲਾਂ ਨੱਕੇ ਹੁੰਦੇ ਸੀ ਉੱਥੇ ਪੁਆਇੰਟ, ਨਹਿਰੀ ਪਾਣੀ ਅਸੀਂ ਜਿੱਥੋਂ ਤੱਕ ਹੋ ਸਕਦਾ ਵਧਾਈਏ। ਇੱਕ ਮੇਰਾ ਸੁਪਨਾ ਹੈ, ਕਿਉਂਕਿ ਅਬਦੁਲ ਕਲਾਮ ਜੀ ਨੇ ਕਿਹਾ, ਸੁਪਨੇ ਉਹ ਨਹੀਂ ਹੁੰਦੇ ਜਿਹੜੇ ਤੁਹਾਨੂੰ ਨੀਂਦ 'ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਸੋ ਇੱਕ ਮੇਰਾ ਸੁਪਨਾ ਹੈ ਕਿ ਪੰਜਾਬ 'ਚ ਮੈਨੂੰ ਇਹ ਨਾ ਕਿਤੋਂ ਵੀ ਜਿੱਥੇ ਵੀ ਮੈਂ ਜਾਵਾਂ ਮੈਨੂੰ ਇਹ ਨਾ ਸੁਣਨ ਨੂੰ ਮਿਲੇ ਮਾਨ ਸਾਹਿਬ, ਅਸੀਂ ਟੇਲ ਤੇ ਹਾਂ। ਮਤਲਬ ਪੰਜਾਬ ਜਿਹਦਾ ਸੂਬੇ ਦਾ ਨਾਮ ਪੰਜ ਪਾਣੀਆਂ ਤੇ, ਉਹਦੇ ਵਿੱਚ ਵੀ ਟੇਲ ਵੀ, ਮਤਲਬ ਸਾਡੇ ਤੱਕ ਤਾਂ ਪਾਣੀ ਪਹੁੰਚਦਾ ਹੀ ਨਹੀਂ ਜੀ। ਪੰਜਾਬ ਦਾ ਕੋਈ ਵੀ ਹਿੱਸਾ, ਪੰਜਾਬ ਦਾ ਕੋਈ ਵੀ ਪਿੰਡ, ਪੰਜਾਬ ਦੀ ਕੋਈ ਵੀ ਤਹਿਸੀਲ ਹੁਣ ਟੇਲ ਤੇ ਨਹੀਂ ਰਹੂਗੀ, ਪਾਣੀ ਬਰਾਬਰ ਮਿਲੂਗਾ ਸਾਰਿਆਂ ਨੂੰ।
ਅੱਜ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੇਰੇ ਹਲਕੇ ਸੁਨਾਮ ਦੇ ਵਿੱਚ 7 ਸਕੂਲਾਂ ਦੇ ਵਿੱਚ 13 ਕਲਾਸਰੂਮਸ ਨੂੰ ਬਣਾਉਣ ਦੇ ਲਈ ਤਕਰੀਬਨ 98 ਲੱਖ ਰੁਪਇਆ ਸਰਕਾਰ ਵੱਲੋਂ, bhagwant mann ਜੀ ਵੱਲੋਂ ਜਾਰੀ ਕੀਤਾ ਗਿਆ, ਜਿਸ ਦੇ ਤਹਿਤ ਅੱਜ ਅਸੀਂ ਉਹਨਾਂ ਦੀ ਨਿਉ ਹੈ ਜਿਹੜੀ ਉਹ ਰੱਖੀ ਹੈ। ਕਈ ਸਕੂਲਾਂ ਦੇ ਵਿੱਚ ਜਖੇਪਲ, ਨਾਗਰੇ, ਟੋਟਲ 7 ਸਕੂਲ ਨੇ ਔਰ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਸਭ ਤੋਂ ਵਧੀਆ ਔਰ ਵੱਡੀ ਇਨਵੈਸਟਮੈਂਟ ਜੇ ਕੋਈ ਹੋ ਸਕਦੀ ਹੈ ਤਾਂ ਉਹ ਬੱਚਿਆਂ ਦੇ ਵਿੱਚ, ਬੱਚਿਆਂ ਦੇ ਭਵਿੱਖ ਦੇ ਵਿੱਚ ਹੋ ਸਕਦੀ ਹੈ। ਜੇ ਉਹਨਾਂ ਨੂੰ ਚੰਗਾ ਮਾਹੌਲ ਦੇਵਾਂਗੇ ਵਿੱਦਿਆ ਪ੍ਰਾਪਤ ਕਰਨ ਦਾ, ਤੇ ਤਾਂ ਹੀ ਉਹ ਬੱਚੇ ਆਪਦੇ ਪੈਰਾਂ ਸਿਰ ਖੜੇ ਹੋਣਗੇ, ਤਾਂ ਹੀ ਉਹ ਆਪਦੇ ਘਰ ਨੂੰ, ਆਪਦੇ ਪਰਿਵਾਰ ਨੂੰ, ਆਪਦੇ ਪਿੰਡ ਨੂੰ ਤੇ ਸਮੁੱਚੇ ਪੰਜਾਬ ਨੂੰ ਅੱਗੇ ਲੈ ਕੇ ਜਾਣਗੇ। ਸੋ ਇਹ ਮਕਸਦ ਦੇ ਨਾਲ ਅਸੀਂ ਚੱਲੇ ਹੋਏ ਹਾਂ। ਉਹ ਕੰਮ ਜਿਹੜਾ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ, ਪਰ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਇਹਨਾਂ ਕੰਮਾਂ ਤੋਂ ਮੁਨਕਰ ਹੋ ਗਈਆਂ ਸੀਗੀਆਂ ਤੇ ਉਹਦੇ ਉੱਪਰ ਵੱਡੇ ਪੱਧਰ ਦੇ ਉੱਪਰ ਲੱਗਿਆ। ਤੇ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਇੱਕ ਬੇਸ਼ੁਮਾਰ ਬਦਲਾਅ ਹੈ ਜਿਹੜਾ ਉਹ ਸਿਹਤ ਔਰ ਸਿੱਖਿਆ ਦੇ ਖੇਤਰ ਦੇ ਵਿੱਚ ਨਜ਼ਰ ਆਊਗਾ। ਪਿਛਲੇ ਸਮੇਂ ਦੇ ਵਿੱਚ ਟੀਚਰਾਂ ਨੂੰ ਪੁੱਛਦਾ ਕੋਈ ਨਹੀਂ ਸੀਗਾ ਤੇ ਹੁਣ ਉਹ ਸਰਕਾਰ ਹੈ ਜਿਸ ਦੇ ਸਰਕਾਰੀ ਸਕੂਲਾਂ ਦੇ 36 ਟੀਚਰ ਨੇ ਜਿਹੜੇ ਉਹ ਪਿਛਲੇ ਦਿਨਾਂ ਦੇ ਵਿੱਚ ਸਿੰਗਾਪੁਰ ਹੋ ਕੇ ਆਏ ਨੇ, ਤਾਂ ਕਿ ਉੱਥੇ ਦਾ ਸਿਸਟਮ ਕੀ ਹੈ, ਕਲਚਰ ਕੀ ਹੈ ਐਜੂਕੇਸ਼ਨ ਦਾ, ਉਹਨੂੰ ਅਸੀਂ ਪੰਜਾਬ ਦੇ ਵਿੱਚ ਲਾਗੂ ਕਰ ਸਕੀਏ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਬਦਲਾਅ ਹੈ ਜਿਹੜਾ ਉਹ ਹੈਲਥ ਔਰ ਐਜੂਕੇਸ਼ਨ ਸਿਸਟਮ ਦੇ ਵਿੱਚ ਨਜ਼ਰ ਆਏਗਾ।
ਇਹ ਕਾਫਲਾ ਜਿਹੜਾ ਇਹ ਮੋਦੀ ਦੇ ਖਿਲਾਫ ਆ, ਇਹ ਕਾਫਲਾ ਅਡਾਨੀ ਦੇ ਖਿਲਾਫ ਆ, ਇਹ ਕਾਫਲਾ ਹਿੰਦੁਸਤਾਨ ਦੇ 140 ਲੋਕਾਂ ਦੇ ਹੱਕ 'ਚ ਹੈ ਕਿ ਸਾਰੇ ਮਿਲ ਕੇ ਆਪਾਂ ਕਿਸੇ ਐਸੀ ਪਾਰਟੀ ਜਿਹੜੀ ਧਰਮ ਦੀ ਰਾਜਨੀਤੀ ਕਰਦੀ ਹੋਵੇ, ਜਿਹੜੀ ਅਮੀਰਾਂ ਨੂੰ ਬਚਾਉਣ ਦਾ ਕੰਮ ਕਰਦੀ ਹੋਵੇ ਔਰ ਦੇਸ਼ ਨੂੰ ਲੁੱਟਣ ਦਾ ਕੰਮ ਕਰਦੀ ਹੋਵੇ, ਉਹ ਅਡਾਨੀ ਜੀ ਦੇ ਏਅਰਪੋਰਟ ਦੇ ਵਿੱਚੋਂ ਪਤਾ ਨਹੀਂ ਕਿੰਨੇ ਲੱਖਾਂ ਟਨ ਜਿਹੜਾ ਨਸ਼ਾ ਫੜਿਆ ਜਾਂਦਾ, ਕੋਈ ਕਾਰਵਾਈ ਨਹੀਂ ਹੁੰਦੀ। ਉਸ ਅਡਾਨੀ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ ਮੋਦੀ ਸਰਕਾਰ ਔਰ ਆਮ ਆਦਮੀ ਪਾਰਟੀ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰੇਗੀ। ਰਾਜ ਸਭਾ ਦੇ ਵਿੱਚ ਵੀ ਸਾਡੇ ਸੰਜੇ ਸਿੰਘ ਜੀ ਲੱਗੇ ਹੋਏ ਨੇ, ਸਾਡੀ ਸਾਰੀ ਲੀਡਰਸ਼ਿਪ ਲੱਗੀ ਆ, ਪੰਜਾਬ ਦੇ ਵਿੱਚ ਅਸੀਂ ਲੱਗੇ ਹਾਂ, ਦਿੱਲੀ ਦੇ ਵਿੱਚ ਆਮ ਪਾਰਟੀ, ਜਿੱਥੇ ਜਿੱਥੇ ਸਾਡਾ ਸੰਗਠਨ ਆ ਪੂਰੇ ਦੇਸ਼ ਦੇ ਵਿੱਚ ਅਸੀਂ ਬੀਜੇਪੀ ਦੇ ਖਿਲਾਫ, ਅਡਾਨੀ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਹਾਂ ਔਰ ਇਹ ਸਾਡਾ ਸੰਘਰਸ਼ ਜਾਰੀ ਰਹੇਗਾ। ਅਸੀਂ ਚਾਹੁੰਦੇ ਹਾਂ ਕਿ ਦੇਸ਼ ਦੇ 130 40 ਕਰੋੜ ਲੋਕ ਜਿਹੜੇ ਆ ਮਿਲ ਕੇ ਇਹਦੀ ਮੁਖਾਲਫਤ ਕਰਨ ਔਰ ਅਡਾਨੀ ਨੇ ਜੋ ਦੇਸ਼ ਨਾਲ ਕੀਤਾ ਉਹਦੇ ਤੇ ਪ੍ਰਧਾਨ ਮੰਤਰੀ ਬੋਲਣ ਔਰ ਮਾਫੀ ਮੰਗਣ ਔਰ ਜਿੰਨਾ ਨੁਕਸਾਨ ਹੋਇਆ ਸਾਰਾ ਉਹਦੀ ਭਰਪਾਈ ਅਡਾਨੀ ਦੀ ਪ੍ਰਾਪਰਟੀ ਵੇਚ ਕੇ ਕੀਤੀ ਜਾਵੇ।
ਅੱਜ ਤੁਸੀਂ ਦੇਖ ਲਓ ਹਾਲਾਤ ਕੀ ਹੈ। bhagwant mann ਨੇ ਆਪਣੇ ਪਰਿਵਾਰ ਦੇ, ਮੈਨੂੰ ਲੱਗਦਾ ਅੱਧੀ ਪੰਜਾਬ ਦੀ ਪੁਲਿਸ bhagwant mann ਤੇ bhagwant mann ਦੇ ਪਰਿਵਾਰ ਨਾਲ ਚੱਲ ਰਹੀ ਹੈ। ਆਈ bhagwant mann ਜਦੋਂ ਵਿਰੋਧੀ ਹੁੰਦਾ ਸੀ ਉਦੋਂ ਬੜੀ ਟਿਚਰਾਂ ਕਰਦਾ ਹੁੰਦਾ ਸੀ, ਉਦੋਂ ਬੜੇ ਮਜ਼ਾਕ ਉਡਾਉਂਦਾ ਹੁੰਦਾ ਸੀ, ਤੇ ਹੁਣ ਆਪ ਮਜ਼ਾਕ ਬਣਿਆ ਫਿਰਦਾ।
ਇਹ ਜਿਹਾ ਨਿਕੰਮਾ, ਨਖਿੱਧ, ਨਲਾਇਕ, ਮੈਨੂੰ ਲੱਗਦਾ ਹੋਰ ਕੋਈ ਲਫ਼ਜ਼ ਹੋ ਸਕਦੇ ਉਹ ਵੀ ਵਰਤਣੇ ਚਾਹੀਦੇ ਇਹਦੇ ਵਾਸਤੇ। ਇਹਦਾ ਨਾਂ ਸਹੀ ਮਾਇਨੇ ਤਾਂ ਪੰਜਾਬ ਦੀ ਜਨਤਾ ਨੂੰ ਬੇਨਤੀ ਕਰਦਾ, ਇਹਦਾ ਨਾਂ ਬਦਲ ਦੇਣਾ ਚਾਹੀਦਾ। ਇਹਦਾ ਨਾਂ ਹੁਣ ਸਾਰੇ ਜਿੱਥੇ ਵੀ ਜਾਏ ਇਹਨੂੰ ਬੁਲਾਇਆ ਕਰਨ ਭਗਵੰਤ ਸਿੰਘ ਬੇਈਮਾਨ, ਮਾਨ ਨਹੀਂ ਬੇਈਮਾਨ। ਸਭ ਤੋਂ ਵੱਡਾ ਬੇਈਮਾਨ ਹੈ। ਇਹਨਾਂ ਨੇ ਬੇਈਮਾਨੀ ਕਰਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਅੱਜ ਸਰਕਾਰ 'ਚ ਆ ਗਿਆ। ਇਹਦਾ ਨਿਸ਼ਾਨਾ ਪਹਿਲੇ ਹੀ ਬੇਈਮਾਨ ਸੀ। ਇਹਦਾ ਨਿਸ਼ਾਨਾ ਪੰਜਾਬ ਨੂੰ ਤਰੱਕੀ ਦਾ ਨਹੀਂ ਸੀ। ਇਹਦਾ ਨਿਸ਼ਾਨਾ ਸੀ ਕਿ ਮੈਂ ਕਿਹੜਾ ਦਾਅ ਲੱਗ ਜੇ ਤੇ ਫਿਰ ਮੈਂ ਐਸ਼ ਕਰਨੀ ਹੈ ਤੇ ਫਿਰ ਮੈਂ ਲੁੱਟ ਖੋਹ ਕਰਨੀ ਹੈ। ਉਹੀ ਕਰ ਰਿਹਾ ਨਾ। ਹਰ ਰੋਜ਼ ਹੁਣ ਸਕੈਂਡਲ ਆਉਣ ਲੱਗੇ। ਤੁਸੀਂ ਦੇਖਿਆ ਨਾਇਬ ਤਹਿਸੀਲਦਾਰਾਂ ਦੀ ਹੁਣੀ ਹੋਈ, ਉੱਥੇ ਸਕੈਂਡਲ ਹੋ ਗਏ। ਬਾਕੀ ਰੋਜ਼ ਜਿਹੜੀ ਹਾਲਾਤ ਹੈ ਲਾਅ ਐਂਡ ਆਰਡਰ ਦੀ ਇੰਨੀ ਮਾੜੀ ਹੈ, ਰੋਜ਼ ਖਬਰਾਂ ਆਉਂਦੀਆਂ ਫਿਰੌਤੀ ਦੀਆਂ। ਅੱਜ ਮੇਰੇ ਕੋਲ ਸਵੇਰੇ ਹੀ ਪਿੰਡ ਮੈਂ ਗਿਆ, ਮੇਰੇ ਕੋਲੇ ਕਈ ਲੋਕ ਆਏ ਜਿਨ੍ਹਾਂ ਨੂੰ ਗੈਂਗਸਟਰਾਂ ਨੇ ਟੈਲੀਫੋਨ ਕੀਤਾ 25 ਲੱਖ, 30 ਲੱਖ, 40 ਲੱਖ। ਤੇ ਡਰਦੇ ਕੀ ਕਰਨ bhagwant mann ਤਾਂ ਲਈ ਬੈਠਾ 100-100 ਬੰਦਾ, 500-500 ਬੰਦਾ ਆਪਣੇ ਘਰ ਵਾਲੀ ਨੂੰ ਦੇਈ ਬੈਠਾ, ਮਾਂ ਨੂੰ ਦਿੱਤੀ, ਭੈਣ ਨੂੰ ਦੇਈ। ਪਤਾ ਵਿਚਾਰੇ ਗਰੀਬ ਕੀ ਕਰਨ ਜਿਨ੍ਹਾਂ ਕੋਲ ਫਿਰੌਤੀਆਂ ਆਈ ਜਾਂਦੀਆਂ। ਸਿੱਧੂ ਮੂਸੇਵਾਲੇ ਨੂੰ ਫਿਰੌਤੀਆਂ ਆਈਆਂ ਸੀ ਤੇ ਉਹਨਾਂ ਦੇ ਗਨਮੈਨ ਖੋਹ ਲਏ। ਸੋ ਆਹ ਸਰਕਾਰ ਤਾਂ ਮੈਂ ਕਹਿੰਦਾ ਇਹ ਤੋਂ ਮਾੜੀ ਸਰਕਾਰ ਪੰਜਾਬ 'ਚ ਨਹੀਂ ਕਿਤੇ ਆ ਸਕਦੀ।
ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਪਿੱਛੇ ਕਾਂਗਰਸ ਨੇ 75 ਸਾਲ ਕਿੰਨਾ ਬੋਝ ਪਾਇਆ ਲੋਕਾਂ ਤੇ। ਜੇ ਉਹਨਾਂ ਨੂੰ ਮੇਲੇ ਲੱਗਦੇ ਆ, ਆ ਜਿਹੜੇ ਮੇਲੇ ਹੈਰੀਟੇਜ ਨਾਲ ਜੋੜਨ ਵਾਲੇ ਫਾਲਤੂ ਲੱਗਦੇ ਆ, ਤੇ ਉਹਨਾਂ ਨੂੰ ਕਹੋ ਜੀ ਤੁਹਾਡੇ ਦੇ ਸਾਬਕਾ ਮੁੱਖ ਮੰਤਰੀ ਆਪਣੇ ਘਰ 'ਚ ਮੇਲੇ ਲਾਉਂਦੇ ਨੇ, ਆਪਣੇ ਘਰ 'ਚ ਕੀ ਕਰਦੇ ਨੇ? ਸਮਝੇ ਕਿ ਗੱਲ, ਕਿੰਨਾ ਪੈਸਾ ਵੇਸਟ ਹੁੰਦਾ ਰਿਹਾ। ਇਹ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਹੈਰੀਟੇਜ ਨਾਲ ਜੋੜਨਾ, ਜੇ ਪ੍ਰਤਾਪ ਬਾਜਵਾ ਜੀ ਏਦਾਂ ਕਹਿ ਰਹੇ ਤੇ ਅਫਸੋਸ ਕੀਤਾ ਜਾ ਸਕਦਾ ਲੀਡਰਾਂ ਦੀ ਸੋਚ ਤੇ, ਹੋਰ ਕੀ ਕੀਤਾ ਜਾ
ਇੱਕ ਬੰਦੇ ਸਿੱਖ ਨਾਲ ਜਿਹੜਾ 24 ਸਾਲ ਬਾਅਦ ਮਿਲੀ, ਪਰੋਲ ਮਿਲੀ, ਬਾਕੀ ਸਿੱਖਾਂ ਦੀ ਵੀ ਸੋਚਦੇ
ਨਹੀਂ। ਬਿਲਕੁਲ ਸਾਡੀ ਸਰਕਾਰ, ਮਾਨ ਸਾਹਿਬ, ਅਸੀਂ ਸਾਰੇ ਇਸ ਗੱਲ ਤੇ ਆ ਕਿ ਜਿਨ੍ਹਾਂ ਲੋਕਾਂ ਨੇ ਸਜ਼ਾ ਕੱਟ ਲਈ ਹੈ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ।
ਹੋ ਰਹੇ ਹੋ, ਕੋਈ ਘਰੇਲੂ ਤੇ ਹੈ ਹੀ ਨਹੀਂ। ਘਰੇਲੂ ਤੇ ਅਸੀਂ ਪ੍ਰੀਪੇਡ ਮੀਟਰ ਨਹੀਂ ਲਾ ਰਹੇ। ਅਸੀਂ ਸਿਰਫ ਸਰਕਾਰੀ ਅਦਾਰਿਆਂ ਦੇ ਉੱਤੇ, ਸਰਕਾਰੀ ਸੈਂਟਰਲ ਗਵਰਨਮੈਂਟ ਦੇ, ਪੰਜਾਬ ਗਵਰਨਮੈਂਟ ਦੇ ਉਹਨਾਂ ਸਰਕਾਰੀ ਅਦਾਰਿਆਂ ਦੇ ਉੱਤੇ ਲਾ ਰਹੇ ਹਾਂ। ਇਹਨਾਂ ਦਾ ਕੋਈ ਵੀ ਘਰੇਲੂ ਦੇ ਨਾਲ ਜਾਂ ਕੋਈ ਐਗਰੀਕਲਚਰ ਦੇ ਨਾਲ ਜਾਂ ਕੋਈ ਇੰਡਸਟਰੀ ਦੇ ਨਾਲ ਕੋਈ ਲਿੰਕ
ਜਿੰਨਾ ਚਿਰ ਆਪਣੀ ਸਰਕਾਰ ਆ ਸਰ, ਇਹਦਾ ਮਤਲਬ ਵੀ ਓਨਾ ਚਿਰ ਉਹ ਚਿੱਪ ਵਾਲੇ ਮੀਟਰ ਘਰੇਲੂ ਨਹੀਂ ਲੱਗਣਗੇ?
ਨਹੀਂ। ਦੇਖੋ, ਅਸੀਂ ਸਾਡੇ ਕੋਲ ਸਿਰਫ ਜਿਹੜੀ ਪਲਾਨ ਆ ਉਹ ਸਰਕਾਰੀ ਅਦਾਰਿਆਂ ਦੇ ਉੱਤੇ ਪਲਾਨ ਆ।
ਦਿਨੋਂ ਦਿਨ ਪੰਜਾਬ ਰਾਜ ਬਿਜਲੀ ਬੋਰਡ ਦੇ ਮੁਲਾਜ਼ਮ ਘਟਦੇ ਜਾ ਰਹੇ ਆ, ਬੋਝ ਵੱਧਦਾ ਜਾ ਰਿਹਾ, ਸ਼ਹਿਰਾਂ 'ਚ ਬੜਾ ਬੁਰਾ ਹਾਲ ਹੈ।
ਦੇਖੋ, ਜਦੋਂ ਤੋਂ ਮਾਨ ਸਾਹਿਬ ਦੀ ਸਰਕਾਰ ਆਈ ਆ, ਅਸੀਂ 26,000 ਤੋਂ ਵੱਧ ਨਿਯੁਕਤੀ ਪੱਤਰ ਜਿਹੜੇ ਆ ਉਹ ਦੇ ਚੁੱਕੇ ਹਾਂ। PSPCL ਬਿਜਲੀ ਬੋਰਡ ਜਿਹਨੂੰ ਪਹਿਲਾਂ ਕਹਿੰਦੇ ਸੀਗੇ ਆਪਾਂ, ਉਹਦੇ ਵਿੱਚ ਵੀ ਕਾਫੀ ਨਿਯੁਕਤੀਆਂ ਕੀਤੀਆਂ ਨੇ। 2100 ਦੀ ਅਸੀਂ ਭਰਤੀ ਹੋਰ ਥੋੜ੍ਹੇ ਦਿਨਾਂ ਤੱਕ ਜਿਹੜੀ ਆ ਉਹ ਵੀ ਕਰ ਰਹੇ ਹਾਂ। ਸੋ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਲਈ ਵਚਨਬੱਧ ਹਾਂ ਔਰ ਇਸੇ ਕਰਕੇ ਪਹਿਲੇ 10 ਮਹੀਨੇ ਦੀ ਸਰਕਾਰ ਦੇ ਵਿੱਚ ਹੀ 26,000 ਤੋਂ ਵੱਧ ਪੱਕੀਆਂ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ। ਜਿੰਨੇ ਵੀ ਹੈਗੇ ਨੇ ਕੋਲੋਨਾਈਜ਼ਰ, ਉਹਨਾਂ ਦੀ ਜੇ ਕੋਈ ਘਾਟ ਆ ਤੇ ਉਹਨੂੰ ਪੂਰਾ ਕਰਵਾ ਰਹੇ ਆ। ਨੈਕਸਟ ਟਾਈਮ ਤੋਂ ਅਸੀਂ ਇਹੀ ਕਰ ਦਿੱਤਾ, ਇਹਦੇ ਤੇ ਕੰਮ ਕਰ ਰਹੇ ਆ ਕਿ ਜੇ ਕਿਸੇ ਨੇ ਕੋਈ ਕਲੋਨੀ ਕੱਟਣੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਇੰਡਸਟਰੀ ਲਾਉਣੀ ਹੈ, ਉਹਦੇ ਵਾਸਤੇ ਪਹਿਲਾਂ ਹੀ ਸਾਰੀ ਅਪਰੂਵਲ ਕੀਤੀ ਜਾਵੇ। ਪੁਰਾਣੀਆਂ ਸਰਕਾਰਾਂ ਨੇ ਬਹੁਤ ਗਲਤ ਕੰਮ ਕੀਤੇ ਹੋਏ ਨੇ। ਪਹਿਲਾਂ ਕਿਸੇ ਨੇ ਪੂਟਾ ਨੂੰ ਅਪਰੂਵਲ ਦੇ ਦਿੱਤੀ, ਕਿਸੇ ਨੇ ਬਿਜਲੀ ਬੋਰਡ ਨੂੰ ਨਹੀਂ ਪੁੱਛਿਆ, ਕਿਸੇ ਨੂੰ ਨਹੀਂ ਪੁੱਛਿਆ, ਕਿਸੇ ਨੇ ਅਪਰੂਵਲ ਰਹਿ ਗਈ, ਕਿਸੇ ਦੀ ਹੋ ਗਈ, ਦਫ਼ਤਰਾਂ ਦੇ ਚੱਕਰ ਹੀ ਲੱਗਦੇ ਰਹਿੰਦੇ ਸੀਗੇ। ਸੋ ਅਸੀਂ ਕੋਡਿੰਗ ਹੀ ਕਰ ਰਹੇ ਹਾਂ, ਜਿਹੜੇ ਅਸਟਾਮ ਨੇ ਉਹਨਾਂ ਦੀ ਕੋਡਿੰਗ ਹੀ ਕਰ ਰਹੇ ਹਾਂ। ਜਿਵੇਂ ਜੇ ਕੋਈ ਇੰਡਸਟਰੀ ਲੱਗਣੀ ਆ, ਉਹਦੇ ਵਾਸਤੇ ਅਸਟਾਮ ਹੀ ਵੱਖਰੇ ਕਲਰ ਦੇ ਦੇ ਦਿੱਤੇ ਜਾਣ, ਕੋਈ ਕਲੋਨੀ ਬਣਨੀ ਆ, ਉਹਦੇ ਵਾਸਤੇ ਕੋਈ ਅਸਟਾਮ ਹੀ ਵੱਖਰੇ ਤਰ੍ਹਾਂ ਦਾ ਹੋ ਜੇ ਔਰ ਹਰ ਤਰ੍ਹਾਂ ਦੀ ਪ੍ਰਵਾਨਗੀ ਉਹਦੇ ਵਿੱਚ ਪਹਿਲਾਂ ਤੋਂ ਹੀ ਲਈ ਜਾਵੇ। ਜਦ ਉਹਦੀ ਕੋਲੋਨਾਈਜ਼ਰ ਦੀ ਰਜਿਸਟਰੀ ਹੋ ਗਈ, ਫਿਰ ਇਹ ਲੱਗੇ ਕਿ ਕਿਹੜੇ ਕੋਡ ਦਾ, ਕਿਹੜੇ ਕਲਰ ਦਾ ਇਹਦੇ ਕੋਲ ਅਸਟਾਮ ਆ, ਉਸੇ ਹਿਸਾਬ ਨਾਲ ਲੱਗੂਗਾ ਕਿ ਇਹਦਾ ਸਾਰੀ ਅਪਰੂਵਲ ਜਿਹੜੀ ਆ ਸਾਰੇ ਮਹਿਕਮਿਆਂ ਤੋਂ ਪਹਿਲਾਂ ਹੋ ਚੁੱਕੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਦਾ ਜਿਹੜੀ ਆ ਖੱਜਲ ਖੁਆਰੀ ਇਹਨੂੰ ਖਤਮ ਕਰਨ ਜਾ
ਪੰਜਾਬ ਦੀ ਪੁਲਿਸ ਜਿਹੜੀ ਹੈ ਇੰਨੀ ਸਕਸ਼ਮ ਹੈਗੀ ਹੈ ਕਿ ਅਸੀਂ ਹਰ ਰੋਜ਼ ਜਿਹੜੇ ਡਰੋਨਸ ਨੇ ਜਾਂ ਜਿਹੜੇ ਗੈਂਗਸਟਰ ਨੇ ਜਾਂ ਜਿਹੜੇ ਡਰੱਗ ਦੇ ਜਿਹੜੇ ਸਮਗਲਰ ਨੇ, ਅਸੀਂ ਉਹਨਾਂ ਨੂੰ ਫੜਦੇ ਹਾਂ। ਲਾਅ ਐਂਡ ਆਰਡਰ ਜਿਹੜਾ ਕੰਟਰੋਲ ਦੇ ਵਿੱਚ ਹੈ। ਬਾਕੀ ਗਵਰਨਰ ਸਾਹਿਬ ਨੇ, ਉਹਨਾਂ ਦੀ ਮਰਜ਼ੀ ਹੈ ਜਿੱਥੇ ਮਰਜ਼ੀ ਜਾਣ, ਪਰ ਜੋ ਸਟੇਟ ਦਾ ਮੈਟਰ ਹੈ ਲਾਅ ਐਂਡ ਆਰਡਰ, ਉਹਨੂੰ ਅਸੀਂ ਮੇਨਟੇਨ ਰੱਖਾਂਗੇ ਔਰ ਰੱਖਿਆ ਹੋਇਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਬਹੁਤ ਵੱਡੀਆਂ ਵੱਡੀਆਂ ਖੁਸ਼ਖਬਰੀਆਂ, ਖਾਸ ਤੌਰ ਤੇ ਇੰਡਸਟਰੀ ਨਾਲ ਰਿਲੇਟਡ ਬਹੁਤ ਜਿਹੜੀ ਇੰਡਸਟਰੀ ਜਿਹੜੀ ਹੈ ਪੰਜਾਬ 'ਚ ਆ ਰਹੀ ਹੈ। ਟਾਟਾ ਸਟੀਲ ਆਲਰੇਡੀ ਆ ਗਈ, ਸਨਾਤਨ ਟੈਕਸਟਾਈਲ ਆ ਗਈ, ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਨੇ ਉਹ ਦੇਸ਼ ਦੇ ਬਹੁਤ ਵੱਡੇ ਵੱਡੇ ਮੈਨੂਫੈਕਚਰ ਪਲਾਂਟ ਜਿਹੜੇ ਨੇ, ਜੇ ਉਹਨਾਂ ਦਾ ਸਾਊਥ 'ਚ ਹੈ, ਉਹ ਕਹਿੰਦੇ ਨਾਰਥ ਦੇ ਵਿੱਚ ਅਸੀਂ ਪੰਜਾਬ ਨੂੰ ਚੁਣਾਂਗੇ। Thank you.